ਸਾਰੇ ਕੱਪੜੇ ਨਾ ਖਿੱਲਰੇ ਆ, ਪਤਾ ਨਹੀਂ ਲੱਗਦਾ। ਇੱਕ ਚੀਜ਼ ਕੱਢਾਂ ਨਾ, ਸਾਰੇ ਕੱਪੜੇ ਨਿਕਲ ਆਉਂਦੇ ਆ। ਆਹ ਕਿੱਦਾਂ ਵੇ ਮੇਰੇ ਸਾਰੇ ਨਵੇਂ ਸੂਟ ਉੱਦਾਂ ਹੀ ਪਏ ਆ। ਆਹ ਸੂਟ ਤੇ ਨਾ ਜਦੋਂ ਮੈਂ ਤੇ ਸਾਬਾ ਗਏ ਸੀ ਉਦੋਂ ਲੈ ਕੇ ਆਈ ਸੀ, ਤੇ ਇੱਕੋ ਵਾਰੀ ਸਿਰਫ ਆਹ ਸੂਟ ਪਾਇਆ ਵਾ, ਤੇ ਵੇਲਾ ਨਵੇਂ ਦਾ ਨਵਾਂ ਹੀ ਪਿਆ ਵਾ, ਉੱਦਾਂ ਹੀ ਪਿਆ ਵਾ। ਬਾਅਦ 'ਚ ਮੈਂ ਪਾਇਆ ਵੀ ਨਹੀਂ ਤੇ ਨਾ ਹੀ ਮੈਂ ਪਾ ਸਕਦੀ ਹਾਂ। ਸਾਰੇ ਸੂਟ ਮੇਰੇ ਕਿੰਨੇ ਰੀਝ ਨਾਲ ਸੀਪੇ, ਪਰ ਨਾ ਹੁਣ ਮੈਂ ਕਿੱਦਾਂ ਕਿੱਦਾਂ ਦੇ ਕੱਪੜੇ ਪਾਉਣ ਲੱਗ ਪਈ ਹਾਂ। ਉਦੋਂ ਮੈਨੂੰ ਪਤਾ ਵੀ ਨਹੀਂ ਕੁੱਖ ਮੈਂ ਕਿੱਦਾਂ ਰੰਗ ਬਰੰਗੇ ਸੂਟ ਬਣਾਏ, ਪਰ ਮੈਨੂੰ ਥੋੜ੍ਹਾ ਪਤਾ ਸੀ ਕਿ ਮੈਨੂੰ ਕਦੇ ਇੰਨੇ ਗਾੜ੍ਹੇ ਰੰਗ ਪਾਉਣ ਨੂੰ ਮਿਲਣੇ ਹੀ ਨਹੀਂ। ਇਹਨਾਂ ਨੂੰ ਜੋੜ ਕੇ ਨਾ ਤੇ ਬੈੱਡ 'ਚ ਰੱਖ ਦਿੰਦੀ ਹਾਂ। ਹਲੇ ਕਿਹੜੇ ਪਾਉਣੇ ਆ, ਥੋੜ੍ਹਾ ਟਾਈਮ ਹੋ ਜਾਊਗਾ ਨਾ, ਫਿਰ ਬਾਅਦ 'ਚ ਪਾ ਲਿਆ ਕਰੂੰਗੀ। ਮੈਂ ਰੱਖ ਦਿੰਦੀ ਹਾਂ ਇਹਨਾਂ ਨੂੰ।
ਆਹ ਕੀ ਕਰਨ ਡਈ ਆ?
ਕੁਛ ਨਹੀਂ ਦੀਦੀ, ਕੱਪੜੇ ਲਾਈਨਿੰਗ ਵਾਲੇ ਮੇਰੇ ਸੂਟ ਸੀ ਤੇ ਸਾਰੇ ਸੂਟ ਬੜੇ ਸੋਹਣੇ ਸੀ। ਦੀਦੀ, ਤੁਹਾਨੂੰ ਚੇਤਾ ਵਾ ਜਦੋਂ ਆਪਾਂ ਉੱਥੇ ਮਾਸੀ ਦੇ ਮੁੰਡੇ ਦੇ ਠਾਕੇ ਤੇ ਗਏ ਸੀ ਤੇ ਉਦੋਂ ਆ ਮੈਂ ਆਹ ਫਰਾਕ ਵਾਲਾ ਸੂਟ ਬਣਵਾਇਆ ਸੀ, ਤੇ ਮੈਂ ਸਾਬੇ ਨੂੰ ਕਿਹਾ ਵੀ ਸੀ, ਮੈਂ ਕਿਹਾ ਮੈਂ ਨਹੀਂ ਇਹੋ ਜਿਹੇ ਸੂਟ ਪਾਉਂਦੀ, ਤਾਂ ਕਹਿੰਦਾ ਨਹੀਂ, ਰੈਡੀਮੇਡ ਹੀ ਪਾਉਣਾ ਵਾ।
ਹੂੰ।
ਤਾਂ ਸਪੈਸ਼ਲ ਵੇਖ ਲਓ ਉਦੋਂ ਲੈ ਕੇ ਆਇਆ ਸੀ, ਤੇ ਮੈਂ ਸਿਰਫ ਇੱਕੋ ਵਾਰੀ ਪਾਇਆ ਸੀ। ਤੇ ਮੁੜ ਪਤਾ ਨਹੀਂ ਨਾ ਕਿ ਕਰਮਾਂ ਦੇ ਵਿੱਚ ਕੀ ਹੈ ਤੇ ਕੀ ਨਹੀਂ ਹੈ, ਕਿ ਇਹ ਚੀਜ਼ ਮੈਨੂੰ ਕਦੇ ਪਾਉਣ ਨੂੰ ਮਿਲਣੀ ਨਹੀਂ ਹੈ। ਤੇ ਮੈਂ ਇਹੀ ਸੋਚਣ ਡਈ ਸੀ ਕਿ ਚਲੋ ਹੁਣ ਰੱਖ ਦਿੰਦੀ ਹਾਂ, ਥੋੜ੍ਹਾ ਸਾਲ ਛੇ ਮਹੀਨੇ ਠਹਿਰ ਕੇ ਨਾ ਤੇ ਫਿਰ ਚੱਲ ਬੰਦਾ ਮਾੜੇ ਮੋਟੇ ਪਾ ਲਿਆ ਕਰੂਗਾ। ਪਾਉਣੇ ਤਾਂ ਹੁੰਦੇ ਹੀ ਆ ਤੁਹਾਨੂੰ ਪਤਾ ਕੱਪੜੇ।
ਤੇਰਾ ਦਿਮਾਗ ਤਾਂ ਨਹੀਂ ਖਰਾਬ ਕਿਤੇ? ਹੈਂ, ਐਡੇ ਗਾੜੇ ਕੱਪੜੇ ਬਾਹਰ ਪਾ ਕੇ ਜਾਵੇਂਗੀ ਤੇ ਲੋਕਾਂ ਕੋਲ ਗੱਲਾਂ ਹੀ ਸੁਣਨੀਆਂ ਫਿਰ। ਲੋਕੀ ਤੈਨੂੰ ਪਤਾ ਵੰਨ ਸੁਵੰਨੀਆਂ ਗੱਲਾਂ ਬਣਾਉਣ ਲੱਗੇ ਟਾਈਮ ਨਹੀਂ ਲਾਉਂਦੇ ਹੈਗੇ, ਅਗਲੇ ਮਿੰਟ ਲਾਉਂਦੇ ਆ ਤੇ ਵੱਖਰੀਆਂ ਗੱਲਾਂ ਬਣਾ ਕੇ ਦੱਸਣ ਡੈ ਪੈਂਦੇ ਆ। ਆਵੇ ਆਵੇ ਐਡੇ ਐਡੇ ਗਾੜੇ ਕੱਪੜੇ ਆ, ਡਾਰਕ ਲਾਲ ਸੂਟ ਦਾ ਆਇਆ ਏ। ਦੱਸ ਹੁਣ ਤੂੰ ਇਹ ਕੱਪੜੇ ਪਾ ਕੇ ਬਾਹਰ ਜਾਏਂਗੀ? ਤੂੰ ਹੁਣ ਨਾ ਇਹ ਤੇਰੇ ਪਾਉਣ ਨੂੰ ਨਹੀਂ ਰਹੇ ਹੈਗੇ ਕੱਪੜੇ।
ਦੀਦੀ, ਰੰਗ ਤੇ ਰੰਗ ਤੇ ਦੋ ਹੀ ਹੁੰਦੇ ਆ ਨਾ, ਜਾਂ ਗਾੜੇ ਪਾ ਲਓ ਜਾਂ ਫਿੱਕੇ ਪਾ ਲਓ। ਤੇ ਤੁਹਾਨੂੰ ਪਤਾ ਇਹ ਥੋੜਾ ਕਿ ਬੰਦੇ ਦਾ ਰੰਗ ਹੀ ਨਹੀਂ ਬਾਅਦ ਚ ਪਾਉਂਦਾ। ਅੱਜ ਕੱਲ੍ਹ ਲੋਕਾਂ ਨੂੰ ਤੁਸੀਂ ਵੇਖੋ, ਚਲੋ ਪਰਮਾਤਮਾ ਕਦੇ ਕਿਸੇ ਨਾਲ ਇਹ ਚੀਜ਼ ਕਰੇ ਨਾ, ਪਰ ਵੇਲੋ ਪਤਾ ਨਹੀਂ ਲੱਗਦਾ, ਲੋਕਾਂ ਨੇ ਸਾਰੇ ਗਾੜੇ ਫਿੱਕੇ ਇੱਕੋ ਜਿਹੇ ਕੀਤੇ ਆ। ਤੁਹਾਨੂੰ ਪਤਾ ਹੁਣ ਇੰਨੇ ਇੰਨੇ ਮਹਿੰਗੇ ਸੂਟ ਬਣੇ ਆ, ਤੇ ਜੇ ਪਾਉਂਗੀ ਤੇ ਫੇਰ ਹੀ ਗੱਲ ਬਣਨੀ ਆ। ਮੇਰਾ ਤਾਂ ਕਿਸੇ ਨੂੰ ਦੇਣ ਨੂੰ ਵੀ ਨਹੀਂ ਜੀਅ ਕਰਦਾ ਤੇ ਨਾ ਹੀ ਸੁੱਟਣ ਨੂੰ ਜੀਅ ਕਰਦਾ ਵਾ।
ਨਹੀਂ, ਤੈਨੂੰ ਸੂਟਾਂ ਨੂੰ ਜਾਂ ਕਿਸੇ ਨੂੰ ਦੇਣ ਨੂੰ ਕਹਿਣ ਕੌਣ ਡਿਆ ਵਾ? ਮੈਂ ਕਿਹੜਾ ਕਿਹਾ ਜਾ ਕੇ ਵੀ ਬਾਹਰ ਕਿਸੇ ਹੋਰ ਨੂੰ ਲੋਕਾਂ ਨੂੰ ਸੂਟ ਦੇ ਛੱਡੇ। ਇਹ ਸੂਟ ਮੈਂ ਪਾ ਲਾਂਗੀ, ਤੇਰੇ ਨਹੀਂ ਪਾਉਣ ਵਾਲੇ ਹੈਗੇ। ਹੁਣ ਹੁਣ ਲੋਕਾਂ ਕੋਲ ਗੱਲਾਂ ਥੋੜਾ ਸੁਣਨੀਆਂ ਵਾ। ਇੰਨੇ ਇੰਨੇ ਗਾੜੇ ਸੂਟ ਪਵਾ ਕੇ ਨਾਲ ਸਾਨੂੰ ਵੀ ਗੱਲਾਂ ਕਰਾਵੇਂਗੀ। ਤੇ ਫੜਾ ਇੱਧਰ, ਬੀਜੀ ਤੋਂ ਧੋ ਕੇ ਤੇ ਮੈਂ ਪਾ ਲਿਆ ਕਰੂੰਗੀ ਇਹਨਾਂ ਨੂੰ। ਕੀ ਹੋਇਆ ਵਾ?
ਕੋਈ ਨਹੀਂ ਦੀਦੀ, ਤੁਸੀਂ ਵੀ ਪਾ ਲਿਆ ਕਰੋ ਤੇ ਮੈਂ ਵੀ ਪਾ ਲਿਆ ਕਰੂੰਗੀ। ਸਾਡਾ ਕਿਹੜਾ ਕੋਈ ਕੱਪੜਾ ਵੰਡਿਆ ਵਾ। ਪਰ ਨਾ ਆਹ ਸੂਟ ਦੀਦੀ ਮੈਨੂੰ ਬਹੁਤ ਪਸੰਦ ਸੀ। ਤੁਹਾਨੂੰ ਪਤਾ ਸੀ ਨਾ ਕਿ ਸਭ ਨੇ ਕਿੱਡੇ ਚਾਵਾਂ ਨਾਲ ਲਿਆ ਸੀ, ਤੇ ਮੇਰਾ ਜੀ ਕਰਦਾ ਕਿ ਮਤਲਬ ਮੇਰਾ ਧਿਆਨ ਛੱਡਣ ਨੂੰ ਜੀ ਨਹੀਂ ਕਰਦਾ। ਮੇਰੇ ਨਾਲ ਕਈ ਯਾਦਾਂ ਮੇਰੀਆਂ ਜੁੜੀਆਂ ਵਾ ਦੀਦੀ।
ਤੇ ਜੇ ਤੈਨੂੰ ਐਡਾ ਹੀ ਸ਼ੌਂਕ ਵਾ ਐਡੇ ਐਡੇ ਗਾੜੇ ਕੱਪੜੇ ਪਾਉਣ ਦਾ, ਤੇ ਫਿਰ ਤੈਨੂੰ ਕਿਸੇ ਦੇ ਵੱਲ ਬਿਠਾਲ ਨਾ ਦਈਏ, ਰਿਸ਼ਤਾ ਕਰ ਦਿੰਨੇ ਤੇਰਾ ਕਿਤੇ, ਜੇ ਨਹੀਂ ਤੇਰੇ ਕੋਲ ਰਿਹਾ ਜਾਂਦਾ ਹੈਗਾ। ਹੈਂ?
ਹੱਦ ਹੋ ਗਈ ਏ ਤੇਰੀ। ਇੰਨੀ ਵਾਰੀ ਮੈਂ ਸਮਝਾਇਆ ਈ ਓ, ਆ ਵੇਲਾ ਇੰਨੀ ਇੰਨੀ ਕਢਾਈ ਵਾਲੀਆਂ ਸਲਵਾਰਾਂ ਈ ਓ, ਜਿਹੜੀ ਇਹ ਕਹਿਣ ਡਈ ਆ ਵੀ ਮੈਂ ਪਾ ਲਿਆ ਕਰਾਂਗੀ ਸਾਲ ਛੇ ਮਹੀਨੇ ਰੁਕ ਕੇ। ਸਾਲ ਛੇ ਮਹੀਨੇ ਲੋਕਾਂ ਨੂੰ ਚੇਤਾ ਥੋੜਾ ਭੁੱਲ ਜਾਣਾ ਵਾ ਵੀ ਤੇਰਾ ਬੰਦਾ ਮਰਿਆ ਸੀ। ਇਹ ਚੇਤਾ ਨਹੀਂ ਭੁੱਲਦਾ ਹੁੰਦਾ ਚੰਗਾ।
ਦੀ ਕੋਈ ਨਹੀਂ ਦੀਦੀ, ਕੱਪੜੇ ਪਾਉਣੇ ਤੁਸੀਂ ਪਾ ਲਓ, ਪਰ ਏਦਾਂ ਦੀਆਂ ਗੱਲਾਂ ਨਾ ਕਰੋ। ਤੁਸੀਂ ਅੱਜ ਆਹ ਗੱਲ ਕਰਤੀ ਨਾ ਕਿ ਤੈਨੂੰ ਕਿਤੇ ਬਾਹਲ ਦਿੰਦੇ ਆ, ਤੁਸੀਂ ਮੁੜ ਕੇ ਆਹ ਗੱਲਾਂ ਨਾ ਕਰ ਦਿਓ। ਮੇਰੀਆਂ ਧੀਆਂ ਮੇਰੇ ਹਾਣ ਹੋਈਆਂ ਵਾ ਤੇ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡੇ ਹੋ? ਮੈਂ ਤੇ ਇਹ ਆਖਣ ਡਈ ਕਿ ਚਲੋ ਸਾਰੀ ਦੁਨੀਆ ਪਾਉਂਦੀ ਆ ਕੱਪੜਾ, ਤੇ ਕੱਪੜੇ ਨਾਲ ਜ਼ਿਆਦਾ ਗੱਲ ਥੋੜ੍ਹਾ ਹੁੰਦੀ ਆ, ਕੱਪੜਾ ਤੇ ਪਾਉਣ ਨੂੰ ਹੀ ਬਣਿਆ ਵਾ। ਬਾਕੀ ਦੀਦੀ ਸੌ ਲਾਉਣ ਪਾਉਣ ਵਾਲਾ ਹੁੰਦਾ, ਬੰਦਾ ਕੱਪੜਾ ਪਾਇਆ ਹੋਵੇ, ਸਾਦਾ ਸਿਰ ਸੁਰ ਹੋਇਆ ਤੇ ਆਪੇ ਬੰਦਾ ਚੰਗਾ ਲੱਗਦਾ ਵਾ। ਪਰ ਅੱਜ ਤੁਸੀਂ ਆਹ ਗੱਲ ਕਰਤੀ ਨਾ, ਦੁਬਾਰਾ ਨਾ ਕਿਤੇ ਆਹ ਗੱਲ ਕਰਿਓ।
ਨਹੀਂ, ਜੇ ਮੈਂ ਨਾ ਗੱਲ ਕਰਾਂ ਤੇ ਫਿਰ ਤੂੰ ਕਾਹਦੇ ਵਾਸਤੇ ਪੁੱਠੀਆਂ ਸਿੱਧੀਆਂ ਗੱਲਾਂ ਬਣਾਉਣ ਡਈ ਆ ਵੀ ਮੈਂ ਪਾ ਲਿਆ ਕਰਾਂਗੀ ਕੱਪੜੇ ਆ? ਤੈਨੂੰ ਤੂੰ ਆਪ ਸੋਚ ਕੇ ਵੇਖ, ਆਪਣੇ ਦਿਮਾਗ ਕੋ ਕੰਮ ਲੈ ਵੀ ਜਚਣਗੇ ਤੈਨੂੰ ਹੁਣ ਏਦਾਂ ਦੇ ਕੱਪੜੇ ਪਾਏ ਦੇ, ਹੈਂ? ਲੋਕਾਂ ਨੇ ਜਦੋਂ ਤਾਨੇ ਮਿਹਣੇ ਮਾਰਨੇ ਆ ਨਾ, ਫਿਰ ਤੇਰੇ ਕੋ ਉਹ ਵੀ ਨਹੀਂ ਜਰੇ ਜਾਣੇ। ਫਿਰ ਤੂੰ ਮੂੰਹ ਬਣਾ ਕੇ ਸਾਨੂੰ ਹੀ ਦੱਸਣਾ ਵਾ ਵੀ ਮੈਨੂੰ ਫਲਾਣੇ ਨੇ ਉਹ ਕਹਿਤਾ ਤੇ ਮੈਨੂੰ ਢਿੰਗੜੇ ਨੇ ਉਹ ਕਹਿਤਾ। ਸਾਡੇ ਕੋਲ ਤਾਂ ਨਹੀਂ ਲੋਕਾਂ ਨਾਲ ਲੜਾਈਆਂ ਲਈਆਂ ਜਾਂਦੀਆਂ ਤੇ ਨਾ ਹੀ ਅਸੀਂ ਕਿਸੇ ਨੂੰ ਕਹਿਣਾ ਹੀ ਓ ਜਾ ਕੇ। ਚੰਗਾ, ਅੱਗੇ ਵੇਖਿਆ ਨਾ, ਉਹਨਾਂ ਨੇ ਵੱਖਰੀ ਗੱਲ ਬਣਾ ਲਈ ਸੀ ਨਾ ਵੀ ਲਿਪਸਟਿਕ ਲਾ ਕੇ ਤੁਰੀ ਫਿਰਦੀ ਆ ਇਹ।
ਤੁਹਾਡੇ ਸਾਹਮਣੇ।
ਹਜੇ ਤੂੰ ਲਾਈ ਨਹੀਂ ਸੀ ਤੇ ਫਿਰ ਵੀ ਲੋਕਾਂ ਨੇ ਕਹਿ ਛੱਡਿਆ ਸੀ ਵੀ ਇਹ ਸੁਰਖੀ ਲਾ ਕੇ ਤੁਰੀ ਫਿਰਦੀ ਗਲੀਆਂ 'ਚ।
ਪਰ ਦੀਦੀ ਤੁਹਾਡੇ ਦੇ ਸਾਹਮਣੇ ਨਾ, ਮੈਂ ਤਾਂ ਸਭ ਦੇ ਹੁੰਦਿਆਂ ਨਹੀਂ ਕਦੇ ਇੰਨਾ ਮੇਕਅਪ ਕੀਤਾ ਤੇ ਮਗਰੋਂ ਮੈਂ ਕਿੱਥੇ ਕਰ ਲੈਣਾ ਹੈ। ਫਿਰ ਵੀ ਲੋਕ ਜਦੋਂ ਗੱਲਾਂ ਕਰਦੇ, ਕਮ ਸੇ ਕਮ ਤੁਹਾਡਾ ਤੇ ਫਰਜ਼ ਹੈਗਾ ਨਾ ਕਿ ਤੁਸੀਂ ਮੂੰਹ ਭੰਨੋ, ਤੁਸੀਂ ਉਹਨਾਂ ਨੂੰ ਕਹੋ ਵੀ। ਜੇ ਤੁਸੀਂ ਗਾੜੀ ਉਹਨਾਂ ਨੂੰ ਸ਼ਾਹ ਨਹੀਂ ਨਾ ਦੋਗੇ ਸ਼ਾਹ, ਤਾਂ ਉਹਨਾਂ ਨੇ ਆਪੇ ਨਹੀਂ ਕੋਈ ਗੱਲ ਕਰਨੀ। ਤੁਹਾਨੂੰ ਤਾਂ ਸਾਰਾ ਪਤਾ ਕਿ ਮੈਂ ਘਰ 'ਚ ਕਿੱਦਾਂ ਰਹਿੰਦੀ ਤੇ ਕਿੱਦਾਂ ਨਹੀਂ।
ਨਹੀਂ, ਮੈਨੂੰ ਪਤਾ ਹੈ ਤਾਂ ਤਾਂਹੀਓ ਤੈਨੂੰ ਕਹਿਣ ਡਈ ਆ। ਹੁਣ ਤੂੰ ਫੇਰ ਲੋਕਾਂ ਨੂੰ ਆਪੇ ਮੌਕਾ ਦੇਣ ਲੱਗੀ ਆ ਵੀ ਮੈਂ ਹਾਂ ਕੱਪੜੇ ਪਾ ਕੇ ਬਾਹਰ ਜਾਵਾਂਗੀ ਤੇ ਫਿਰ ਲੋਕਾਂ ਨੇ ਆਪੇ ਗੱਲਾਂ ਕਰਨੀਆਂ। ਅਸੀਂ ਕਾਹਦੇ ਤੇ ਫਿਰ ਸਾਡੀ ਥੋੜਾ ਸ਼ਹਿ ਹੁੰਦੀ ਆ। ਇਹ ਸ਼ਹਿ ਤੂੰ ਦਿੰਨੀ ਆ ਆਪ, ਠੀਕ ਆ? ਇਹ ਤੂੰ ਆਪ ਗੱਲਾਂ ਕਰਾਉਣੀਆਂ ਵਾ ਤੇ ਵਿੱਚੇ ਸਾਨੂੰ ਵੀ ਹੋਣੀਆਂ ਵਾ ਵੀ ਉਹਦੀ ਜਠਾਣੀ ਉਹਨੂੰ ਰੋਕ ਨਹੀਂ ਸਕਦੀ, ਉਹਨੂੰ ਨਹੀਂ ਤਰੀਕੇ ਪਤਾ ਹੈਗਾ, ਉਹ ਨਹੀਂ ਉਹਨੂੰ ਕਹਿ ਸਕਦੀ ਵੀ ਏਦਾਂ ਦੇ ਕੱਪੜੇ ਨਾ ਪਾਇਆ ਕਰ, ਲਾਈਟ ਲਾਈਟ ਸੂਟ ਬਣਾ ਦੋ ਚਾਰ ਤੇ ਉਹ ਪਾਇਆ ਕਰ ਬਸ।
ਚੱਲ ਕੋਈ ਨਹੀਂ ਦੀਦੀ,
ਬਣਾਉਣੇ ਵੀ ਕੀ ਆ, ਤੇਰੇ ਕੋਲ ਹੈਗੇ ਆ ਫਿੱਕੇ ਸੂਟ ਪਏ ਦੇ, ਉਹੋ ਹੀ ਪਾਇਆ ਕਰ।
ਚੱਲ ਕੋਈ ਨਹੀਂ ਦੀਦੀ, ਹਾਂ ਵੀ ਲੈ ਜਾਓ ਤੇ ਦੋ ਚਾਰ ਸੂਟ ਹੋਰ ਹੈਗੇ ਆ ਗਾੜੇ ਗਾੜੇ, ਕੋਈ ਨਹੀਂ ਉਹ ਵੀ ਮੈਂ ਤੁਹਾਨੂੰ ਦੇ ਦੂੰਗੀ ਤੇ ਤੁਸੀਂ ਫਿਰ ਪਾ ਲਿਆ ਕਰਿਓ।
ਆਹੋ, ਕੋਈ ਗੱਲ ਨਹੀਂ। ਐਡੇ ਗਾੜੇ ਕੱਪੜੇ ਪਾਉਂਦੀ ਹੁਣ ਤੂੰ ਚੰਗੀ ਥੋੜਾ ਲੱਗਦੀ ਆ।
ਕੁਛ ਨਹੀਂ ਹਾਲ ਦੀਦੀ ਦਾ, ਕਿੱਦਾਂ ਦੀਦੀ ਨੇ ਮੂੰਹ ਭਰ ਕੇ ਕਹਿ ਦਿੱਤਾ ਵਾ ਕਿ ਜੇ ਤੂੰ ਇੰਨੇ ਗਾੜੇ ਕੱਪੜੇ ਪਾਉਣੇ ਆ ਤੇ ਤੈਨੂੰ ਅਸੀਂ ਕਿਤੇ ਬਾਲ ਦਈਏ। ਇਹ ਥੋੜ੍ਹਾ ਜ਼ਰੂਰੀ ਹੁੰਦਾ ਵਾ ਕਿ ਜੇ ਸਾਡਾ ਆਦਮੀ ਨਹੀਂ ਹੈਗਾ ਤੇ ਆਪਾਂ ਕੱਪੜਾ ਨਹੀਂ ਪਾ ਸਕਦੇ, ਕਿ ਜੇ ਅਸੀਂ ਗਾੜਾ ਕੱਪੜਾ ਪਾਉਣਾ ਵਾ ਤਾਂ ਮਤਲਬ ਸਾਨੂੰ ਬੰਦਾ ਕਰਾਇਆ ਗੱਲ ਬਣਨੀ ਹੈ। ਜੇ ਘਰ ਦੇ ਇੱਦਾਂ ਦੀਆਂ ਗੱਲਾਂ ਕਰਨਗੇ ਤਾਂ ਬਾਹਰੋਂ ਮੈਂ ਕੀ ਉਮੀਦ ਰੱਖੂੰਗੀ? ਕਿੰਨੀਆਂ ਯਾਦਾਂ ਜੁੜੀਆਂ ਸੀ ਮੇਰੀਆਂ ਸੂਟਾਂ ਨਾਲ, ਪਰ ਦੀਦੀ ਨੇ ਇੱਕ ਮਿੰਟ ਦੇ ਵਿੱਚ ਸਾਰਾ ਹੀ ਕੰਮ ਖਰਾਬ ਕਰਤਾ। ਉਸੇ ਵੇਲੇ ਕੱਪੜੇ ਚੁੱਕ ਕੇ ਲੈ ਗਏ। ਜੇ ਇਹਨਾਂ ਨੇ ਮੈਨੂੰ ਕਹਿਣਾ ਹੋਵੇ ਕਿ ਤੂੰ ਭਾਵੇਂ ਜਿੱਦਾਂ ਦੇ ਮਰਜ਼ੀ ਕੱਪੜੇ ਪਾ, ਕੋਈ ਗੱਲ ਨਹੀਂ, ਲੋਕਾਂ ਦੇ ਇੱਦਾਂ ਹੁੰਦੇ ਹੀ ਆਏ ਆ। ਲੋਕੀ ਕਿੰਨਾ ਆਪਣੇ ਆਪ 'ਚ ਕਰਦੇ ਕਿ ਕੋਈ ਨਹੀਂ ਤੂੰ ਆਪਣਾ ਕੱਪੜਾ ਪਾ, ਕੱਪੜੇ ਦੇ ਨਾਲ ਥੋੜ੍ਹਾ ਕਿਸੇ ਨੇ ਲੈ ਜਾਣਾ ਵਾ। ਪਰ ਜੇ ਘਰ ਦੇ ਇੱਦਾਂ ਕਰਨਗੇ ਤਾਂ ਬਾਹਰੋਂ ਮੈਂ ਕੀ ਉਮੀਦ ਕਰਨੀ ਹੈ?
ਚੱਲ ਕੋਈ ਨਹੀਂ ਮਨਾ, ਤੇਰੇ ਦੋ ਚਾਰ ਫਿੱਕੇ ਸੂਟ ਹੈਗੇ ਵੀ ਆ, ਤੂੰ ਸਵਾ ਵੀ ਛੱਡ। ਉਹਨਾਂ ਦੀ ਵੀ ਗੱਲ ਸਹੀ ਆ ਕਿ ਜੇ ਮੈਂ ਗਾੜੇ ਪਾਉਂਗੀ ਨਾ ਤੇ ਦੁਨੀਆ ਥੋੜ੍ਹਾ ਸਾਧੀ ਜਾਂਦੀ ਹੈ, ਲੋਕਾਂ ਨੇ ਤੇ ਗੱਲਾਂ ਮੂੰਹ ਜੋੜ ਜੋੜ ਕੇ ਕਰਨੀਆਂ ਹੀ ਆ। ਜਦੋਂ ਘਰ ਦੇ ਕਰਦੇ ਆ ਤੇ ਬਾਹਰੋਂ ਤੇ ਆਪੇ ਕਿਸੇ ਨੇ ਗੱਲ ਕਰਨੀ ਆ। ਜਿਹੜੇ ਦੂਜੇ ਹੈਗੇ ਆ ਨਾ, ਉਹ ਵੀ ਦੀਦੀ ਨੂੰ ਫੜਾ ਹੀ ਆਉਂਦੀ ਆ। ਕੀ ਕਰਨੇ ਮੈਂ ਕੱਪੜੇ, ਜਦੋਂ ਮੈਂ ਰੰਗ ਹੀ ਨਹੀਂ ਪਾ ਸਕਦੀ ਗਾੜੇ, ਤਾਂ ਫਿਰ ਮੇਰੀ ਜ਼ਿੰਦਗੀ ਦੇ ਵਿੱਚ ਰੰਗਾਂ ਨੇ ਕਰਨਾ ਵੀ ਕੀ ਹੈ? ਮੈਂ ਬੇਰੰਗ ਹੀ ਠੀਕ ਵਾਂ, ਆਹ ਵੀ ਕੱਢ ਹੀ ਲੈਂਦੀ ਹਾਂ।
ਵੀ ਆਹ ਸੂਟ ਮੈਨੂੰ ਮਿਲ ਜੇ ਨਾ ਕਿਤੇ, ਪਰ ਨਹੀਂ, ਇਹਨੇ ਡੈਣ ਜੀ ਨੇ ਨਾ ਮੈਨੂੰ ਨੀ ਉਦੋਂ ਇੱਕ ਵਾਰੀ ਵੀ ਕਿਹਾ ਹੈਗਾ ਵੀ ਦੀਦੀ ਆਹ ਸੂਟ ਤੂੰ ਸਹੀ ਲੈ ਲਾ ਹਾਂ ਤੇ ਮੈਂ ਹੋਰ ਸਵਾ ਲਾਂਗੀ। ਪਰ ਨਾ, ਉੱਦਾਂ ਮੈਂ ਸੂਟ ਵੇ ਏਡੇ ਏਡੇ ਵਧੀਆ ਲੈਂਦੀ ਓ ਤੇ ਰੰਗ ਨੀ ਵੇਂਦੀ ਹੈਗੀ ਆਪਣਾ ਤੇ ਜਚਣਗੇ ਵੀ ਕਿ ਨਹੀਂ। ਆਹ ਐਵੇਂ ਬਸ ਨਾ ਜਾੜਾ ਕਰਨ ਨੂੰ ਰੱਖੀ ਐ ਇੱਥੇ। ਕਿੱਡਾ ਸੋਹਣਾ ਸੂਟ ਵਾ। ਫੋਨ ਕਿਹਦਾ? ਹਾਏ ਹਾਏ, ਇਹਨੇ ਵੀ ਹੁਣੇ ਹੀ ਫੋਨ ਕਰਨਾ ਸੀ, ਇਹ ਵੀ ਦੁਪਹਿਰੇ ਹੀ ਚੇਤੇ ਕਰਦੀ ਆ। ਹੈਲੋ, ਸਤਿ ਸ਼੍ਰੀ ਅਕਾਲ। ਹੋਰ ਸੁਣਾ ਕੀ ਹਾਲ ਈ? ਕੁਛ ਨਹੀਂ, ਜਾਣਾ ਕਿੱਥੇ, ਮੈਂ ਘਰੇ ਹੀ ਆ। ਆਹੋ। ਅੱਛਾ, ਆਇਆ ਵਾ ਭਾਈ? ਨਹੀਂ ਹੈ ਤੇ ਉੱਦਾਂ ਮੈਂ ਵਿਹਲੀ ਹੀ ਹੁਣ। ਚੱਲ ਕੋਈ ਨਹੀਂ ਫਿਰ। ਹਾਂ, ਚੱਲ ਕੋਈ ਗੱਲ ਨਹੀਂ, ਤੂੰ ਰੋਕ ਕੇ ਰੱਖ ਉਹਨੂੰ, ਆ ਗਈ ਮੈਂ ਤੇਰੇ ਕੋਲ ਪੰਦਰਾਂ ਮਿੰਟਾਂ 'ਚ। ਚੰਗਾ, ਆ ਚੱਲ ਚੰਗਾ ਚੰਗਾ। ਚੱਲ ਹਾਂ, ਮੇਕਅਪ ਵਾਲਾ ਭਾਈ ਵੀ ਆ ਗਿਆ ਈ ਓ। ਮੇਰਾ ਸਾਰਾ ਸਮਾਨ ਮੁੱਕੇ ਦਾ ਆ। ਵਿਪਨ ਨੂੰ ਵੀ ਮੈਂ ਕਿਹਾ ਹੈ ਵੀ ਸ਼ਹਿਰ ਚੱਲੀਏ, ਇਹ ਵੀ ਨਹੀਂ ਜਾਂਦਾ ਹੈਗਾ। ਏਦਾਂ ਕਰਨੀ ਆ, ਇਹਨਾਂ ਨੂੰ ਹੁਣ ਨਾ ਮੈਂ ਆ ਕੇ ਕਰਾਂਗੀ, ਸਾਂਭਾਂਗੀ। ਪਹਿਲਾਂ ਮੈਂ ਨਾ ਭਾਈ ਕੋ ਸਮਾਨ ਲੈ ਆਵਾਂ ਜਾ ਕੇ।
ਦੀਦੀ, ਆਹ ਵੀ ਕੱਪੜੇ ਮੈਂ ਕੱਢੇ ਆ, ਆਹ ਵੀ ਸੂਟ ਮੈਂ ਤੁਹਾਡੇ ਕੰਮ ਆਉਣੇ ਆ, ਆਹ ਵੀ ਤੁਸੀਂ ਰੱਖ ਲਓ। ਪ੍ਰੈਸ ਪ੍ਰੁੱਸ ਕਰ ਲਿਓ, ਧੋਤੇ ਮੈਂ ਉੱਦਾਂ ਇੱਕ ਵਾਰੀ, ਜੇ ਧੋਣੇ ਹੋਣਗੇ ਤੁਸੀਂ ਵੇਖ ਲਿਓ ਆਪਣੀ ਮਰਜ਼ੀ।
ਚੱਲ ਏਦਾਂ ਕਰ, ਮੈਂ ਨਾ ਉਹ ਜਰਾ ਕੁ ਨੀਤ ਦੀ ਮੰਮੀ ਦਾ ਫੋਨ ਆਇਆ ਵਾ ਤੇ ਮੈਂ ਉਧਰੋਂ ਹੋ ਆਵਾਂ। ਤੂੰ ਨਾ ਕੱਪੜੇ ਸਾਰੇ ਜੋੜ ਕੇ ਨਾ ਮੇਰੀ ਅਲਮਾਰੀ 'ਚ ਰੱਖ ਦੇ।
ਇਹ ਵੇਲੇ ਫੋਨ ਆਇਆ ਦੀਦੀ, ਹੁਣ ਤੁਸੀਂ ਕੀ ਕਰਨ ਚੱਲੇ ਹੋ?
ਉਹ ਕੰਮ ਆ ਮੈਨੂੰ ਜਰਾ ਕੁ, ਕਮੇਟੀ ਦੇਣੀ ਆ ਉਹਨੇ, ਉਹ ਫੜਾ ਕੇ ਆਉਣੀ ਮੈਂ। ਆ ਫੜ, ਜੋੜ ਕੇ ਰੱਖ ਦੇ ਉਧਰ।
ਚਲੋ ਠੀਕ, ਮੈਂ ਅਲਮਾਰੀ 'ਚ ਰੱਖ ਦਿੰਦੀ ਹਾਂ।
ਨਹੀਂ, ਅਲਮਾਰੀ 'ਚ ਨਾ ਰੱਖ, ਤੂੰ ਇੱਥੇ ਰੱਖ ਦੇ, ਮੈਂ ਇੱਥੋਂ ਆਪੇ ਆਣ ਕੇ ਰੱਖ ਲੂੰਗੀ ਅਲਮਾਰੀ 'ਚ। ਐਵੇਂ ਨਾ ਅਲਮਾਰੀ ਖੋਲਦੀ ਫਿਰੀ।
ਚਲੋ ਠੀਕ। ਚਲੋ ਇਹ ਵੀ ਦੀਦੀ ਦੀ ਗੱਲ ਸਹੀ ਆ, ਐਵੇਂ ਥੋੜ੍ਹੀ ਕਿਸੇ ਦੀ ਚੀਜ਼ ਫੁੱਲਣੀ ਚਾਹੀਦੀ। ਵੇਖ ਲਾ, ਉੱਦਾਂ ਮੇਰਾ ਸੂਟ ਕਿਸੇ ਨੂੰ ਦੇਣ ਨੂੰ ਜੀਅ ਵੀ ਨਹੀਂ ਕਰਨ ਡਿਆ, ਪਰ ਚਲੇ ਨੇ ਇਹ ਤੇ ਆਪਣੇ ਆ ਨਾ, ਇਹਦੀ ਕੋਈ ਗੱਲ ਨਹੀਂ। ਬਾਹਰ ਮੈਂ ਸੂਟ ਕਦੇ ਨਹੀਂ ਦੇਣੇ। ਦੀਦੀ ਨੇ ਪਾ ਲਏ, ਮੈਂ ਪਾ ਲਏ, ਇੱਕੋ ਹੀ ਗੱਲ ਵਾ, ਕੋਈ ਗੱਲ ਨਹੀਂ। ਹੁਣ ਦੀਦੀ ਨੇ ਪਤਾ ਨਹੀਂ ਕਿੰਨਾ ਕੁ ਟਾਈਮ ਲਾ ਕੇ ਆਉਣਾ ਵਾ। ਨੂਰ ਹੋਣੇ ਵੀ ਬਾਹਰ ਚਲ ਗਈਆਂ ਖੇਡਣ ਵਾਸਤੇ। ਘਰ ਦੇ ਵਿੱਚ ਸ਼ਾਂਤੀ ਹੋ ਗਈ ਆ। ਕੱਪੜੇ ਜੋੜ ਕੇ ਰੱਖ ਦਿੰਦੀ, ਬਾਕੀ ਕੰਮ ਫਿਰ ਬਾਅਦ ਚ ਵੇਖਦੀ ਹਾਂ।
ਪੂਜਾ, ਨਹੀਂ ਪੂਜਾ।
ਚਾਚੀ ਆਈ ਆ। ਚਾਚੀ ਜੀ ਆ ਜਾਓ।
ਲੈ, ਕੀ ਕਰਨ ਡਈਆਂ ਈ?
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ।
ਹੋਰ ਤਾਂ ਸੁਣਾਓ, ਕਿੱਦਾਂ ਆਉਣੇ ਹੋਏ, ਠੀਕ ਠਾਕ ਜੇ?
ਹਾਂ ਠੀਕ ਠਾਕ। ਉਹ ਨੀਤ ਉੱਥੇ ਖੇਡਣ ਡਈ ਸੀ, ਨਿਆਣੇ ਮੈਚ ਖੇਡਣ ਡਏ ਤੇ ਮੈਂ ਕਿਹਾ ਕਿਤੇ ਗੇਂਦ ਗੂੰਦ ਵਾਜੂ, ਨਵੀਂ ਬਿਪਤਾ ਪਾਊ, ਠੀਕ ਤੇ ਅੱਗੇ ਨਹੀਂ ਰਹਿੰਦੀ। ਤੇ ਉਹ ਚਲ ਗਈ ਘਰ ਨੂੰ ਤੇ ਮੈਂ ਬੂਹਾ ਖੁੱਲਾ ਸੀ ਤੇ ਮੈਂ ਵੇਖ ਕੇ ਮੈਂ ਕਿਹਾ ਵੇਖਾਂ ਭਲਾ ਕੀ ਕਰਨ ਡਈਆਂ ਤੇ ਕੀ ਕਰਨ ਡਈ।
ਅੱਛਾ ਅੱਛਾ, ਠੀਕ।
ਪੂਜਾ ਕਿੱਥੇ ਗਈ ਆ?
ਦੀਦੀ ਤੇ ਤੁਹਾਡੇ ਘਰੇ ਗਏ ਆ, ਤੁਹਾਨੂੰ ਟੱਕਰੇ ਰਾਹ 'ਚ?
ਨਹੀਂ, ਮੈਨੂੰ ਨਹੀਂ ਟੱਕਰੇ ਉਹ।
ਉਹ ਕਹਿਣ ਡੇ ਮੈਂ ਕਮੇਟੀ ਦੇਣੀ ਆ ਤੇ ਉਧਰ ਗਈ ਆ ਕਵਲ ਵੱਲ।
ਨਹੀਂ ਨਹੀਂ, ਉਹ ਫਿਰ ਬੀਬੀਆਂ ਨਾ ਇੱਥੇ ਗੱਡੀ ਵਾਲਾ ਭਾਈ ਖਲੋਤਾ ਸੀ ਕੋਈ ਲਾਉਣ ਪਾਉਣ ਵਾਲੀਆਂ ਚੀਜ਼ਾਂ ਚੂਜ਼ਾਂ ਲੈ ਕੇ, ਤੇ ਫਿਰ ਉੱਥੇ ਖਲੋਤੀ ਹੋਣੀ ਆ, ਉਹ ਸਮਾਨ ਲੈਣ ਡਿਆ ਹਾਂ, ਸਮਾਨ ਲੈਣ ਡਿਆ ਪਈ ਹੋਣੀ, ਤੈਨੂੰ ਕਮੇਟੀ ਦਾ ਬਹਾਨਾ ਮਾਰਤਾ ਹੋਣਾ।
ਅੱਛਾ ਅੱਛਾ ਅੱਛਾ, ਉਹ ਭਾਈ ਆਇਆ ਹੋਣਾ ਜਿਹੜਾ ਸਮਾਨ ਬੜਾ ਸਸਤਾ ਦਿੰਦਾ ਹੁੰਦਾ ਸੀ। ਚਲੋ ਕੋਈ ਨਹੀਂ, ਤੁਹਾਨੂੰ ਪਤਾ ਉਹ ਚੀਜ਼ਾਂ ਚਾਚੀ ਜੀ ਉਹਨੇ ਲਾਉਣੀਆਂ ਪਾਉਣੀਆਂ ਵਾ, ਉਹਨਾਂ ਦੇ ਲਾਉਣ ਪਾਉਣ ਵਾਲੀਆਂ ਵਾ, ਤੇ ਚੱਲ ਇੱਕ ਥੋੜਾ ਸਸਤਾ ਮਿਲ ਜਾਂਦਾ ਵਾ, ਚੰਗਾ ਹੋ ਗਿਆ।
ਹਾਂ, ਆਹੋ ਚੱਲ ਕੋਈ ਨੀ। ਹਾਂ ਹਾਂ ਆ ਜੁੜੀ ਜਾਣ ਡਈ, ਧੋਤੇ ਸੀ?
ਹਾਂਜੀ, ਇਹ ਕੱਪੜੇ ਤੁਹਾਨੂੰ ਪਤਾ ਸੂਟ ਜੋੜਨ ਡਈ ਆਪਣੇ, ਤੇ ਇਹ ਨਾ ਤੁਹਾਨੂੰ ਪਤਾ ਮੈਂ ਤਾਂ ਹੁਣ ਪਾਉਣੇ ਨਹੀਂ ਇਹ ਸੂਟ।
ਅੱਛਾ ਅੱਛਾ। ਕਿਉਂ?
ਮੈਂ ਉਦਾਂ ਸੋਚਿਆ ਕਿ ਚੱਲ ਚਾਚੀ ਕਿ ਦਿਨ ਤਿਉਹਾਰ ਤੇ ਪਾ ਲਿਆ ਕਰੂੰਗੀ, ਤੇ ਪਰ ਦੀਦੀ ਆਂਦੀ ਕਿ ਲੋਕਾਂ ਨੇ ਗੱਲਾਂ ਕਰਨੀਆਂ, ਏਡੇ ਏਡੇ ਗਾੜੇ ਕੱਪੜੇ ਪਾਉਂਦੇ ਆ, ਤੇ ਫਿਰ ਏਡੇ ਏਡੇ ਮਹਿੰਗੇ ਸੂਟ ਕਿਸੇ ਨੂੰ ਦੇਣ ਨੂੰ ਜੀਅ ਨਹੀਂ ਕਰਦਾ।
ਆਹੋ।
ਤੇ ਦੀਦੀ ਕਹਿੰਦੀ ਮੈਂ ਹੀ ਪਾ ਲੈਂਦੀ ਆ, ਤੇ ਮੈਂ ਚੱਲ ਫਿਰ ਇੱਥੇ ਜੋੜ ਕੇ ਰੱਖ ਦਿੰਦੀ, ਖਲਾਰਾ ਪਿਆ ਬੈੱਡ ਤੇ, ਉਹ ਤੁਹਾਡੇ ਉੱਧਰ ਚਲ ਗਏ।
ਹਾਂ। ਨਹੀਂ ਚੱਲ ਆਹ ਤੇ ਨਹੀਂ ਗਾੜੇ ਇੰਨੇ, ਤੇ ਆਹ ਗਾੜਾ ਵਾ ਤੇ ਇਹ ਪੂਜਾ ਪਾ ਲਿਆ ਕਰੂਗੀ ਜੇ ਪਾਉਂਦੀ ਤੇ ਉਹਨੂੰ ਦੇ ਦੀ, ਤੇ ਆਹ ਤੇ ਤੂੰ ਪਾ ਲਿਆ ਕਰੀ।
ਚਾਚੀ ਸਾਰੇ ਗਾੜੇ ਆਖਣ ਡੇ ਆ, ਮੈਂ ਤੁਹਾਨੂੰ ਅੱਗੇ ਦੱਸਣ ਡਈ ਕਿ ਆਹ ਫਰਾਕ ਵਾਲਾ ਸੂਟ ਨਾ, ਜੋ ਤੁਹਾਨੂੰ ਪਤਾ ਨਾ ਉੱਥੇ ਮਾਸੀ ਦੇ ਮੁੰਡੇ ਦੇ ਠਾਕੇ ਤੇ ਮੈਂ ਅੱਗੇ ਦੀਦੀ ਨੂੰ ਦੱਸਣ ਡਈ ਗਏ ਸੀ, ਤੇ ਉਦੋਂ ਬਣਾਇਆ ਸੀ ਤੇ ਇੱਕੋ ਵਾਰੀ ਸਿਰਫ ਪਾਇਆ ਸੀ, ਤੇ ਪਰ ਤੁਹਾਨੂੰ ਪਤਾ ਹੁਣ ਪਾਉਂਗੀ ਤੇ ਜੇ ਆਪਣੇ ਡੇ ਗੱਲਾਂ ਕਰਨ, ਤੁਹਾਨੂੰ ਪਤਾ ਬਾਹਰੋਂ ਫਿਰ ਲੋਕੀ ਗੱਲਾਂ ਕਰਨਗੇ ਤੇ ਫਿਰ ਇਹਨਾਂ ਨੂੰ ਹੋਰ ਬਰਦਾਸ਼ਤ ਨਹੀਂ ਹੋਣੀਆਂ।
ਆਹੋ ਤੇ ਬਣਾਇਆ ਹਾਂ। ਅੱਛਾ।
ਤੇ ਕੋਈ ਗੱਲ ਨਹੀਂ, ਮੇਰੇ ਕੋਲ ਹੈਗੇ ਆ ਦੋ ਤਿੰਨ ਫਿੱਕੇ ਫਿੱਕੇ ਸੂਟ ਹੈਗੇ ਆ, ਨਾਲੇ ਉੱਦਾਂ ਵੀ ਹੁਣ ਬਥੇਰੇ ਫਿੱਕੇ ਫਿੱਕੇ ਆਉਂਦੇ, ਹਜ਼ਾਰ ਪੰਦਰਾਂ ਸੌ ਦਾ ਸੂਟ ਆ ਜਾਂਦਾ ਵਾ, ਤੇ ਕੋਈ ਦਿਨ ਤਿਉਹਾਰ ਤੇ ਬੰਦਾ ਉਹੋ ਜਿਹਾ ਦਰਮਿਆਨਾ ਜਿਹਾ ਸੂਟ ਲੈ ਲੇ ਜਿਹੜਾ ਕਿਸੇ ਨੂੰ ਗੱਲ ਦਾ ਮੌਕਾ ਵੀ ਨਾ ਚਾਚੀ ਮਿਲੇ।
ਹਾਂ, ਨਹੀਂ ਚੱਲ ਤੂੰ ਆਹ ਦੋ ਪਾ ਲਿਆ ਕਰੀ, ਆਹ ਚੰਗੇ ਆ। ਆਹ ਉਹਨੂੰ ਫਰਾਕ ਵਾਲਾ ਤੇ ਆ ਨਾਭੀ ਜੇ ਉਹਨੂੰ ਦੇ ਦੀ, ਉਹ ਪਾ ਲਿਆ ਕਰੂਗੀ ਫਿਰ।
ਨਾਲੇ ਚਾਚੀ ਜੀ ਦੀਦੀ ਅੱਜ ਹੀ ਗੱਲ ਕਰਨ ਡਈ ਕੱਪੜਿਆਂ ਦਾ, ਆਂਦੀ ਜੇ ਜਿਹੜੇ ਗਾੜੇ ਗਾੜੇ ਸੂਟ ਪਾਉਣੇ ਆ ਨਾ ਤੇ ਤੇਰਾ ਕਿਤੇ ਮਾੜਾ ਚੰਗਾ ਰਿਸ਼ਤਾ ਕਰ ਦਿੰਨੇ ਆ, ਤੈਨੂੰ ਕਿਤੇ ਬਾਲ ਦਿੰਨੇ ਆ।
ਹੂੰ।
ਤੁਸੀਂ ਸੋਚੋ ਕਿ ਆਹ ਗੱਲਾਂ ਦੀਦੀ ਦੇ ਕਰਨ ਵਾਲੀਆਂ ਸੀ।
ਹਾਏ ਹਾਏ, ਉਹਨੂੰ ਕਹਿੰਦੇ ਹੁਣ ਸ਼ਰਮ ਨਹੀਂ ਆਉਂਦੀ? ਹੁਣ ਕੁੜੀ ਜਵਾਨ ਹੋਣ ਡਈ ਵੱਡੀ, ਕੱਲ ਨੂੰ ਵਿਆਹੁਣੀ ਕਰਨੀ, ਕੱਲ ਨੂੰ ਉਹਨੂੰ ਮਿਹਣੇ ਸਹੁਰੇ ਸਹੁਰਿਆਂ ਨੇ ਮਾਰਨੇ ਮੁੜ ਕੇ।
ਚਾਚੀ ਦੀਦੀ ਦੇ ਮਨ 'ਚ ਇਹ ਚੀਜ਼ਾਂ ਚੱਲਦੀਆਂ, ਫੇਰ ਹੀ ਉਹਨਾਂ ਨੇ ਅੱਜ ਮੈਨੂੰ ਹਾਰ ਕੇ ਕਿਹਾ ਨਾ, ਪਰ ਮੈਨੂੰ ਬੜੀ ਇਹ ਚੀਜ਼ ਦੀ ਸ਼ਰਮ ਆਈ। ਮੈਂ ਤਾਂ ਕਦੇ ਜ਼ਿੰਦਗੀ 'ਚ ਨਹੀਂ ਇਹ ਚੀਜ਼ ਸੋਚ ਸਕਦੀ, ਕੋਈ ਸਾਬੇ ਦੀ ਜਗ੍ਹਾ ਕਦੇ ਨਹੀਂ ਲੈ ਸਕਦਾ, ਜੋ ਮਰਜ਼ੀ ਹੋ ਜੇ। ਤੇ ਇਹ ਥੋੜਾ ਵੀ ਜੇ ਪਰਮਾਤਮਾ ਨੇ ਉਹਦਾ ਜੇ ਕਰਮਾਂ 'ਚ ਸਾਥ ਹੁੰਦਾ ਤੇ ਉਹਦਾ ਹੀ ਹੋ ਜਾਣਾ ਹੈ, ਤੇ ਜੇ ਕਰਮਾਂ 'ਚ ਆਦਮੀ ਦਾ ਸਾਥ ਹੀ ਨਹੀਂ, ਸੁੱਖ ਹੀ ਨਹੀਂ, ਚਾਚੀ ਕਿੱਥੋਂ ਮਿਲ ਜਾਣਾ ਹੈ?
ਹਾਏ ਕਿੱਦਾਂ ਉਹਦਾ ਜੀ ਕਰਦਾ, ਮੂੰਹ ਪਾੜ ਪਾੜ ਕੇ ਇਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ, ਕਹਿਣ ਨੂੰ ਜੀ ਕਰਦਾ ਕਿਤੇ।
ਆਹ ਸੂਟਾਂ ਦੇ ਕਰਕੇ ਚਾਚੀ ਸਾਰੀਆਂ ਗੱਲਾਂ ਹੋਈਆਂ ਸੀ, ਤੇ ਮੈਂ ਸਾਰੇ ਕੱਢ ਕੇ ਲੈਣਤੇ ਆ।
ਕੋਈ ਨੀ।
ਮੈਂ ਕਿਹਾ ਦੀਦੀ ਕੋਈ ਗੱਲ ਨਹੀਂ, ਤੁਸੀਂ ਪਾ ਲਓ ਤੇ ਮੈਂ ਦੋ ਚਾਰ ਫਿੱਕੇ ਬਣਾ ਲੂੰਗੀ। ਤੇ ਪਰ ਚਾਚੀ ਜੀ ਆਹ ਗੱਲ ਵੇਖ ਲਓ ਕਿੱਡੀ ਵੱਡੀ ਹੈ ਨਾ। ਚਲੋ ਮੈਂ ਤਾਂ ਹੁਣ ਤੁਹਾਨੂੰ ਨਹੀਂ ਆਂਦੀ, ਪਰ ਜੇ ਤੁਹਾਡੇ ਨਾਲ ਕਿਸੇ ਦੀਦੀ ਗੱਲ ਕਰੇ ਨਾ ਤਾਂ ਤੁਸੀਂ ਉਹਨਾਂ ਨੂੰ ਪਿਆਰ ਦਲਾਸੇ ਨਾਲ ਸਮਝਾਇਓ।
ਆਹ, ਨਹੀਂ ਤੇ ਲੀੜੇ ਬਣਾ ਕੇ ਇਹਨਾਂ ਨੂੰ ਪਾਉਂਦਿਆਂ ਨੂੰ ਕੀ ਆ? ਹੁਣ ਉਹਨੇ ਝੋਨਾ ਬੀਜਣਾ ਤੇ ਉਹ ਤੇ ਮਹਾਂ ਰੂੜੀਆਂ ਘੱਟੇ ਪੂਰੇ ਹੋਣੇ ਆ। ਤੇ ਫਿਰ ਕੋਲੋਂ ਪੈਸੇ ਲੈ ਲੈ ਕੇ ਬਣਾ ਕੇ ਦੇਣੇ, ਉਹਨੇ ਕਿੱਥੋਂ ਬਣਾ ਕੇ ਦੇਣੇ ਆ?
ਚਾਚੀ ਓਦਾਂ ਮੈਂ ਮੈਨੂੰ ਨਾ ਚਾਚੀ ਡਰ ਵੀ ਬੜਾ ਲੱਗਦਾ ਵਾ। ਅਕਸਰ ਨੂੰ ਘਰ ਦੇ ਮਾਲਕ ਤੇ ਇਹੀ ਹੈ ਨਾ। ਮੈਨੂੰ ਕਿਸੇ ਵੇਲੇ ਇਦਾਂ ਹੁੰਦਾ ਕਿ ਜਿੱਦਾਂ ਮੇਰਾ ਵਜੂਦ ਨਾ ਸਾਬੇ ਦੇ ਨਾਲ ਹੀ, ਜੇ ਅੱਜ ਸਾਬਾ ਨਹੀਂ ਰਿਹਾ ਤੇ ਜੇ ਮੈਨੂੰ ਇਹ ਘਰੋਂ ਕੱਢ ਦੇਣਗੇ ਤੇ ਚਾਚੀ ਮੈਂ ਕੀ ਕਰ ਸਕਦੀ ਹਾਂ?
ਭੈਣੇ ਤੈਨੂੰ ਵਿਆਹ ਕੇ ਲਿਆਂਦਾ ਵਾ, ਤੂੰ ਹੱਕਦਾਰ ਵਾ, ਆਧਾਰ ਕਾਰਡ ਸਭ ਕੁਛ, ਪ੍ਰੂਫ ਸਰਟੀਫਿਕੇਟ ਸਭ ਕੁਛ ਤੇਰੇ ਕੋਲ ਪਏ, ਧੀਆਂ ਦੇ ਆਧਾਰ ਕਾਰਡ ਸਭ ਕੁਛ, ਤੂੰ ਮਾਲਕ ਵਾਂ ਅੱਧ ਦੀ।
ਪਤਾ ਨਹੀਂ ਕਿਉਂ ਚਾਚੀ ਮੈਨੂੰ ਡਰ ਲੱਗਦਾ ਵਾ। ਸੁੱਖ ਦੀਦੀ ਵੀ ਅੱਗੇ ਆਉਂਦੇ ਸੀ ਨਾ ਤੇ ਅੱਗੇ ਉਹ ਵੀ ਗੱਲੀ ਗੱਲੀ ਇਹ ਗੱਲ ਕਰਦੇ ਸੀ, ਤੇ ਹੁਣ ਤੇ ਪਤਾ ਨਹੀਂ ਕੀ ਗੱਲ ਆ, ਮੈਂ ਦੋ ਤਿੰਨ ਵਾਰੀ ਸੁੱਖ ਦੀਦੀ ਨੂੰ ਫੋਨ ਲਾਇਆ ਵਾ ਤੇ ਉਹ ਤੇ ਮੇਰਾ ਫੋਨ ਵੀ ਨਹੀਂ ਚੁੱਕਦੇ, ਤੇ ਦੀਦੀ ਨੇ ਵੀ ਅੱਜ ਇੰਨੀ ਗੱਲ ਕਹਿ ਤੀ ਨਾ ਤੇ ਮੈਨੂੰ ਬੜਾ ਡਰ ਲੱਗਾ ਵਾ।
ਨਹੀਂ ਡਰਨਾ ਨਹੀਂ।
ਮੈਨੂੰ ਹੋਰ ਕੁੱਖ ਨਹੀਂ ਚਾਹੀਦਾ, ਮੈਨੂੰ ਇਹ ਕਿ ਬਸ ਮੇਰੀਆਂ ਧੀਆਂ ਤੋਂ ਨਾ ਮੈਨੂੰ ਵੱਖ ਕਰਨ, ਹਿੱਸਾ ਪਾਣੀ ਭਾਵੇਂ ਮੈਨੂੰ ਨਾ ਵੀ ਦੇਣ ਕੋਈ ਗੱਲ ਨਹੀਂ।
ਨਹੀਂ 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 ਕਰਦੇ ਸੋ ਕੋਈ ਕਿਸੇ ਨਾਲ ਸਲਾਹ ਕਰਕੇ ਕਰ ਦੇ, ਇਸ ਤਰ੍ਹਾਂ ਥੋੜਾ ਤੈਨੂੰ ਘਰੋਂ ਕੱਢ ਦੇਣਾ ਵਾ। ਨਾਲੇ ਤੂੰ ਆਪਣੇ ਪੈਰਾਂ ਤੇ ਬੈਠੀ ਰਹਿ ਚੁੱਪ ਕਰਕੇ।
ਚਾਚੀ ਜੀ ਇਹ ਗੱਲ ਤੇ ਕਦੇ ਤੁਸੀਂ ਸੋਚੋ ਨਾ, ਇਹ ਕੰਮ ਤੇ ਮੈਂ ਕਦੇ ਕਰਨਾ ਹੀ ਨਹੀਂ ਹੈ, ਜੋ ਮਰਜ਼ੀ ਭਾਵੇਂ ਹੋ ਜੇ।
ਆਹ
ਮੈਂ ਆਪਣੇ ਬੱਚਿਆਂ ਦੇ ਕਰਕੇ ਆਪਣੀ ਸਾਰੀ ਉਮਰ ਕੱਟ ਲੈਣੀ ਹੈ। ਮੇਰੇ ਇਹੀ ਸਭ ਕੁਛ ਆ, ਮੈਨੂੰ ਇਹਨਾਂ ਦੇ ਵਿੱਚ ਹੀ ਸਾਬਾ ਦਿਖਦਾ।
ਨਹੀਂ ਇਹਨੂੰ ਪਤਾ ਨਹੀਂ ਕੀ ਤੰਗੀ ਆ, ਕੰਮ ਵੀ ਸਾਰਾ ਕਰੀ ਫਿਰਨੀ ਆ, ਕੋਈ ਖਰਚਾ ਵੀ ਨਹੀਂ ਏਦਾਂ ਮੰਗਦੀ, ਪਤਾ ਨਹੀਂ ਕੀ ਤੰਗੀ ਆ। ਮੈਂ ਕੁੜੀਆਂ ਰੱਖਣਾ, ਇਹਨੂੰ ਕੱਢਦਾ, ਇਹਨੂੰ ਕੱਢਣ ਦੀ ਅੱਗ ਲੱਗੀ ਓ। ਇਹਨੂੰ ਸਮਝ ਪਤਾ ਨਹੀਂ ਕਿਉਂ ਨਹੀਂ ਆਉਂਦੀ, ਸੋਚਦੀ ਨਹੀਂ ਆ ਕਿ ਕਿਤੇ ਮੈਨੂੰ ਜਾਣਾ ਆਉਣਾ ਪੈਂਦਾ ਤੇ ਸਾਰਾ ਘਰ ਮਗਰੋਂ ਸੰਭਾਲ ਲਈ ਤੇ ਬਹਿ ਕੇ ਇਹਦੇ ਨਾਲ।
ਹੈ ਤਾਂ ਸਹੀ ਚਾਚੀ, ਪਰ ਅੱਜ ਦੀਦੀ ਨੇ ਇੰਨੀ ਗੱਲ ਕਹੀ ਨਾ ਤੇ ਮੇਰਾ ਨਾਲ ਹੀ ਕਲੇਜਾ ਭਰ ਗਿਆ ਵਾ।
ਨਹੀਂ ਨਹੀਂ ਤੂੰ ਡਰਨਾ, ਤੇਰੇ ਨਾਲ ਹੀ ਆ ਅਸੀਂ ਸਾਰੇ।
ਮੈਨੂੰ ਇੰਨਾ ਡਰ ਲੱਗਾ ਕਿ ਜਿੰਨਾ ਚਿਰ ਸਾਬਾ ਹੈ ਬਸ ਮੈਂ ਓਨਾ ਚਿਰ ਹੀ ਇਹ ਘਰ 'ਚ ਰਹਿ ਸਕਦੀ ਹਾਂ।
ਨਾ ਵਿਆਹ ਕੇ ਲਿਆਂਦੀ ਆ, ਤੂੰ ਕਿਹੜੀ ਓਦਾਂ ਆਈ ਆ ਵੀ ਤੈਨੂੰ ਜਦੋਂ ਮਰਜ਼ੀ ਘਰੋਂ ਬਾਹਰ ਕੱਢ ਦਿੱਤਾ ਤੇ ਜਦੋਂ ਜੀ ਕੀਤਾ ਅੰਦਰ ਵਾੜ ਲਿਆ। ਇਹ ਬੰਦਿਆਂ ਵਾਲੇ ਕੰਮ ਉਹਦੇ ਵਾਸਤੇ, ਤੂੰ ਸਮਝਾਊਂ ਉਹਨੂੰ ਮੈਂ।
ਚਲ ਉੱਦਾਂ ਤੇ ਚਾਚੀ ਜੀ ਇੱਦਾਂ ਦੀ ਕਦੇ ਨੌਬਤ ਨਹੀਂ ਹੋਣੀ, ਪਰ ਮੈਂ ਤੁਹਾਡੇ ਗੜੀ ਵੱਲੋਂ ਹੱਥ ਜੋੜਦੀ ਹਾਂ, ਕਦੇ ਵੀ ਕੋਈ ਗੱਲ ਹੋਵੇ ਨਾ ਬਸ ਤੁਸੀਂ ਹੋਰ ਕੱਖ ਨਹੀਂ ਮੈਨੂੰ ਚਾਹੀਦਾ, ਬਸ ਮੇਰੇ ਬੱਚਿਆਂ ਤੋਂ ਮੈਨੂੰ ਵੱਖ ਨਾ ਹੋਣ ਦਿਓ।
ਆਹ ਨਾ ਤੂੰ ਹੱਥ ਨਾ ਜੋੜ, ਨਹੀਂ ਹੋਣ ਦਿੰਦੇ।
ਮੈਨੂੰ ਮੇਰੀਆਂ ਧੀਆਂ ਦੇ ਦੇਣ, ਮੈਂ ਭਾਵੇਂ ਕਿਤੇ ਗੁਰਦੁਆਰੇ ਲੈ ਕੇ ਬਹਿ ਜਾ।
ਸਾਨੂੰ ਧੀਆਂ ਦਾ ਥੋੜਾ ਦੁੱਖ, ਬੜਾ ਦੁੱਖ ਵਾ, ਕਿਉਂਕਿ ਅਸੀਂ ਗਾੜੀ ਸਾਡਾ ਸਰੀਕਾ ਬਣ ਗਿਆ, ਚਾਚੀਆਂ ਤਾਈਆਂ ਦੀ ਇੱਕ ਤਰ੍ਹਾਂ ਜੇਠ ਜਠਾਣੀ ਦੇ ਨੂੰਹ ਤੂੰ ਬਣ ਗਈਆਂ, ਤੇ ਪਿੱਛੇ ਦਾਦੇ ਪੜਦਾਦੇ ਤੇ ਇੱਕੋ ਹੀ ਆ ਨਾ, ਖੂਨ ਤੇ ਸਾਡੇ ਪਰਿਵਾਰ ਦਾ ਇੱਕੋ ਹੀ ਆ ਨਾ।
ਚਾਚੀ ਜਿੱਦਾਂ ਤੁਸੀਂ ਸੋਚਿਆ ਸੋਚਦੇ ਨਾ, ਪਰਮਾਤਮਾ ਕਰੇ ਇੱਦਾਂ ਦੀਦੀ ਹੋਣਾ ਦੇ ਮਨ 'ਚ ਵੀ ਇਹ ਬੁੱਧ ਆ ਜੇ ਦਿਮਾਗ ਦੇ ਵਿੱਚ ਤੇ ਸਾਰਾ ਕੁਛ ਠੀਕ ਠਾਕ ਹੋ ਜੇ। ਮੈਂ ਤੇ ਇੱਥੇ ਜਿੱਦਾਂ ਕਹਿਣਗੇ ਨਾ ਮੈਂ ਉੱਦਾਂ ਰਹੀ ਜਾਣਾ ਵਾ, ਬਸ ਇਹ ਕਿ ਮੇਰੀਆਂ ਧੀਆਂ ਨੂੰ ਪਿਆਰ ਮਿਲੇ, ਮਾਂ ਵਾਲਾ ਵੀ ਤੇ ਪਿਓ ਵਾਲਾ ਵੀ।
ਫਿਰ ਲੋਕਾਂ ਕੋਲ ਗੱਲਾਂ ਕਰਾਊਗੀ ਕਿ ਕੰਮ ਵੀ ਲਈ ਫਿਰਦੀ, ਕਿਤੇ ਬਾਹਰ ਅੰਦਰ ਵੀ ਨਹੀਂ ਫਿਰਦੀ ਤੁਰਦੀ, ਕੋਹ ਨਹੀਂ ਜਾਂਦੀ, ਤੇ ਫਿਰ ਇਹਨੂੰ ਕਿਉਂ ਘਰੋਂ ਕੱਢਿਆ? ਉਹਨੇ ਝੂਠੀ ਪੈਣਾ ਚਾਰ ਚੁਫੇਰੇ। ਤੂੰ ਚੁੱਪ ਕਰਕੇ ਆਪਣੀਆਂ ਧੀਆਂ ਪਾਲ, ਸਕੂਲ ਭੇਜ, ਸਾਰੇ ਕੰਮ ਧੰਦਾ ਕਰ।
ਚਾਚੀ ਚੁੱਪ ਕਰ ਜਾਓ, ਦੀਦੀ ਆ ਗਏ ਆ, ਤੁਸੀਂ ਨਾ ਕੋਈ ਗੱਲ ਕਰਿਓ ਚੰਗਾ।
ਹੋ ਗਈ ਆ?
ਹੁਣ ਜਦੋਂ ਮੈਂ ਕਿਤੇ ਅੰਦਰ ਬਾਹਰ ਹੋਊਂਗੀ ਨਾ ਫਿਰ ਤੁਸੀਂ ਪਿਆਰ ਨਾਲ ਸਮਝਾਇਓ।
ਕੋਈ ਨੀ, ਇਹਨੂੰ ਮੈਂ ਸਮਝਾਉਂਗੀ, ਤੂੰ ਬੇਫਿਕਰੀ ਰਹਿ।
ਚਲ ਚਾਚੀ ਮੈਨੂੰ ਲੱਗਦਾ ਦੀਦੀ ਆ ਗਏ ਆ ਬਾਹਰ, ਪੈਰਾਂ ਦੀ ਆਵਾਜ਼ ਆਉਣ ਡਈ ਆ। ਹੁਣ ਨਾ ਕੋਈ ਗੱਲ ਕਰਿਓ, ਤੇ ਜੇ ਤੁਸੀਂ ਗੱਲੀਂ ਬਾਤੀ ਸਮਝਾਓਗੇ ਵੀ ਨਾ ਤੇ ਅੱਜ ਨਾ ਇਹ ਗੱਲ ਕਰਿਓ, ਇੱਕ ਦੋ ਦਿਨ ਠਹਿਰ ਕੇ ਨਾ ਤੇ ਗੱਲੀਂ ਬਾਤੀ ਸਮਝਾਇਓ।
ਕੋਈ ਨੀ ਫੇਰ ਕਰਾਂਗੇ ਕੀਤੀ। ਹਾਂ ਤੇ ਤੂੰ ਨਾ ਫਿਕਰ ਨਾ ਕਰੀ, ਤੂੰ ਘਰ ਦੀ ਮਾਲਕ ਵਾਂ, ਤੇ ਤੂੰ ਇੱਥੇ ਵਸਣਾ ਤੇ ਤੈਨੂੰ ਇੱਥੇ ਵਸਾਵਾਂਗੇ ਅਸੀਂ, ਕਿਤੇ ਨੀ ਜਾਣ ਦੇਣਾ। ਆਹੋ ਆਪਣੇ ਬੇਫਿਕਰੀ ਕੰਮ ਕਰਿਆ ਕਰ ਤੇ ਬੇਫਿਕਰੀ ਰੋਟੀ ਪਾਣੀ ਖਾ, ਫਿਕਰ ਨਾ ਕਰੀ ਕੋਈ।
ਠੀਕ ਹੈ ਚਾਚੀ, ਠੀਕ।
ਆਹੋ ਤੇਰੇ ਨਾਲ ਹੀ ਆ, ਚੰਗਾ ਫਿਰ।
ਵੇਖ ਲਾ, ਉਹ ਸੱਤ ਬਗਾਨੀ ਹੋ ਕੇ ਕਹਿਣਾ ਸ਼ਰੀਕਾ ਵਾ। ਉਹ ਚਾਚੀ ਵੇਖ ਲਾ ਮੇਰਾ ਇੰਨਾ ਸਾਥ ਦੇਣ ਡਈ ਆ, ਹਰ ਇੱਕ ਚੀਜ਼ ਦੇ ਵਿੱਚ ਮੈਨੂੰ ਜਿੱਦਾਂ ਮੈਂ ਕਹਿੰਦੀ ਨਾ ਉੱਦਾਂ ਕਰਦੇ ਆ। ਤੇ ਮੇਰੀ ਸਕੀ ਜਠਾਣੀ ਹੋ ਕੇ ਨਾ ਦੀਦੀ ਤੇ ਕਿੱਦਾਂ ਕਿੱਦਾਂ ਦੀਆਂ ਗੱਲਾਂ ਕਰਦੇ ਆ। ਬਾਹਰੋਂ ਭਾਵੇਂ ਲੋਕੀ ਨਾ ਹੀ ਗੱਲਾਂ ਕਰਨ, ਆਪਣੇ ਘਰ ਦੇ ਨਹੀਂ ਛੱਡਦੇ।
ਕਿੰਨੀ ਧੁੱਪ ਹੋ ਗਈ ਆ।
ਲੈ ਕੁੜੇ ਪੂਜਾ, ਕਿੱਥੋਂ ਆਈ ਆ?
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ, ਤੂੰ ਕਿੱਥੋਂ ਆਈ ਆ?
ਮੈਂ ਤੇ ਬਾਹਰੋਂ ਆਈ ਆ, ਤੁਸੀਂ ਮੈਨੂੰ ਇਹ ਦੱਸੋ, ਮੈਂ ਆਈ ਆ ਤੇ ਤੁਸੀਂ ਚੱਲ ਵੀ ਪਏ ਆ।
ਨਹੀਂ, ਮੈਂ ਤਾਂ ਪਹਿਲਾਂ ਹੀ ਚੱਲੀ, ਤੂੰ ਤੇ ਇੱਥੋਂ ਨਿਕਲ ਦੇਖ ਪਈ ਮੈਨੂੰ ਆਉਂਦਿਆਂ ਹੀ ਹੁਣ ਸਾਹਮਣੇ ਟੱਕਰੇ ਹੋ ਗਏ।
ਲੈ ਦੱਸ ਚਾਚੀ, ਜਦੋਂ ਮੈਂ ਆਉਣੀ ਆ ਨਾ ਤੁਸੀਂ ਉਦੋਂ ਹੀ ਜਾਂਦੇ ਹੋ।
ਨਹੀਂ, ਮੈਂ ਤਾਂ ਆਈ ਤੇਰੇ ਵੱਲ, ਤੂੰ ਮੈਨੂੰ ਕੀ ਪਤਾ ਵੀ ਤੂੰ ਘਰ ਹੈ ਨਹੀਂ ਆ।
ਚਲ ਆ ਜਾਓ, ਬਹਿ ਜਾਓ ਫਿਰ, ਹੁਣ ਐਡੀ ਕਾਹਦੀ ਕਰਦੀ ਆ, ਬਹਿ ਜਾਓ।
ਨਹੀਂ ਆ, ਬਹਿ ਜਾ ਬਹਿ ਜਾ ਘੜੀ। ਹੋਰ ਕੀ ਹਾਲ, ਠੀਕ ਠਾਕ ਆ ਸਾਰੇ ਵਿਪਨ ਹੋਣੀ?
ਹਾਂ, ਸਾਰੇ ਠੀਕ ਠਾਕ ਆ, ਤੁਸੀਂ ਸੁਣਾਓ?
ਬਸ ਠੀਕ ਠਾਕ, ਵਧੀਆ।
ਤੇ ਉਹ ਮਿਲ ਆਏ ਮੈਡਮ ਨੂੰ?
ਉਹ ਮੇਲਾ ਹੀ ਪਤਾ ਨਹੀਂ ਡਈ ਕੋਈ ਕੰਮ ਅੰਦਰ ਲੀੜੇ ਲਾੜੇ ਰੱਖਣ ਡਈ ਜੋੜ ਜਾੜ ਕੇ। ਆਹ ਨਾ, ਉਹਨੇ ਨੀ ਕੋਈ ਗੱਲ ਕੀਤੀ, ਖਲੋਤੀ ਨੀ ਉਹਦੇ ਲਾਗੇ ਮੈਂ ਇੰਨਾ, ਮੈਂ ਤੇ ਤੇ ਤੇਰੇ ਵੱਲ ਆਈ ਤੇ ਤੂੰ ਮੈਨੂੰ ਟੱਕਰੀ ਨੀ, ਮੈਂ ਕਿਹਾ ਚੱਲ।
ਅੱਛਾ, ਕਹਿੰਦੀ ਤੇ ਨਹੀਂ ਕੋਈ ਗਲਤ ਨਹੀਂ ਕੀਤੀ ਇਹਨੇ? ਅੱਛਾ ਅੱਛਾ ਅੱਛਾ।
ਹਾਂ ਹੂੰ
ਚਾਚੀ, ਓਦਾਂ ਵੈਸੇ ਇੱਕ ਗੱਲ ਆ, ਤੁਸੀਂ ਮੇਰੇ ਵੱਲ ਉਦੋਂ ਹੀ ਆਉਂਦੇ ਹੋ ਜਦੋਂ ਮੈਂ ਘਰ ਨਹੀਂ ਹੁੰਦੀ।
ਨਹੀਂ ਨਹੀਂ ਭੈਣਾ, ਏਦਾਂ ਦੀ ਪੂਜਾ ਕੋਈ ਗੱਲ ਨਹੀਂ ਆ। ਮੈਨੂੰ ਤੇ ਤੂੰ ਵੀ ਉਹ ਉਸ ਤਰ੍ਹਾਂ ਦੀ, ਤੂੰ ਵੀ ਉਸ ਤਰ੍ਹਾਂ ਦੀ, ਦੋਵੇਂ ਇੱਕੋ ਜਿਹੀਆਂ। ਤੇਰੇ ਨਾਲ ਤਾਂ ਸਗੋਂ ਪਹਿਲਾਂ ਮੋਹ ਪਿਆਰ ਸੀ, ਤੂੰ ਪਹਿਲਾਂ ਆਈ ਹਾਂ ਸਗੋਂ।
ਹਾਂ ਚੱਲ, ਆਹੋ ਉਹ ਤੇ ਗੱਲ ਠੀਕ ਆ ਤੁਹਾਡੀ, ਮੈਨੂੰ ਪਤਾ ਵਾ ਤੁਹਾਡਾ।
ਹੈਂ ਆਹੋ, ਸੌ ਲੈਣ ਦੇਣ ਇੱਧਰ, ਸੌ ਗੱਲਬਾਤ, ਦੁੱਖ ਸੁੱਖ ਤੇਰੇ ਨਾਲ ਕਰ ਲਈਦਾ ਹਨਾ, ਆਪਸ ਵਿੱਚ ਸੌ ਕਰ ਲਈਦਾ।
ਆਹੋ ਇਹ ਤੇ ਹੈ ਆ। ਤੇ ਹੋਰ ਸੁਣਾਓ, ਨੀਤ ਹੋਣੀਆਂ ਠੀਕ ਠਾਕ ਨੇ?
ਹਾਂ, ਠੀਕ ਠਾਕ। ਨੀਤੀ ਤੇ ਉੱਥੇ ਆਈ ਸੀ ਤੇ ਉਹਨੂੰ ਮੈਂ ਲੈਣ ਆਈ ਆਈ ਮੁੜ ਕੇ
ਉਹ ਤੇ ਆਈ ਨਹੀਂ ਇੱਧਰ।
ਉਹ ਚਲ ਗਈ ਉਧਰੋਂ ਸਿੱਧੀ ਫਿਰ ਖੇਡਣ ਗਈ ਸੀ ਉੱਥੇ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ
ਚੱਲ ਬੈਠੋ ਤੁਸੀਂ, ਮੈਂ ਚਾਹ ਬਣਾ ਕੇ ਲਿਆਵਾਂ।
ਚੱਲ ਪੂਜਾ, ਫਿਰ ਚਾਹ ਤੂੰ ਰਹਿਣ ਦੇ, ਚਾਹ ਨੀ ਮੈਂ ਪੀਣੀ। ਵੇਖਾਂ ਉਹ ਕੁੜੀ ਘਰ ਨੂੰ ਚਲ ਗਈ ਤੇ ਉਹਨੇ ਕਹਿਣਾ ਦਾਦੀ ਤਾਂ ਆਈ ਨੀ।
ਚਲੋ ਕੋਈ ਨਹੀਂ ਹੈ, ਆਇਓ ਫਿਰ ਵਿਹਲੇ ਹੋ ਕੇ।
ਹਾਂ ਚੰਗਾ, ਕੋਈ ਨੀ ਕੋਈ ਨੀ, ਫੇਰ ਆਊਂ ਕਿਤੇ।
ਇਹ ਤਾਂ ਚਲ ਗਈ ਆ, ਮੈਡਮ ਨੂੰ ਪੁੱਛਦੀ ਆ ਭਲਾ ਇਹਦੇ ਨਾਲ ਕੋਈ ਗੱਲ ਕਰਕੇ ਗਈ ਆ ਕਿ ਨਹੀਂ। ਮੈਨੂੰ ਤੇ ਨਾ ਦਾਲ 'ਚ ਕੁਛ ਕਾਲਾ ਲੱਗਦਾ ਆ, ਮੈਨੂੰ ਲੱਗਦਾ ਪੱਕਾ ਇਹ ਨਾ ਕੋਈ ਗਿਟਮਿਟ ਕਰਦੀਆਂ ਤੇ ਹੈਗੀਆਂ ਆ। ਇਹਨੂੰ ਪੁੱਛਣੀ ਆ ਆਪਣੇ ਵਾਲੀ ਨੂੰ। ਹਮ ਜੋੜੇ ਗਏ ਕੱਪੜੇ?
ਹਾਂਜੀ, ਤੇ ਕੱਪੜੇ ਤੇ ਜੁੜ ਗਏ ਆ। ਤੇ ਚਾਚੀ ਚਲ ਗਏ ਆ?
ਨਹੀਂ, ਚਾਚੀ ਚਲ ਗਈ ਆ। ਤੂੰ ਦੱਸ ਚਾਚੀ ਕੋ ਕੀ ਲੈਣਾ ਵਾ?
ਮੈਂ ਤਾਂ ਕਿਹਾ ਚੱਲ ਤੁਹਾਡੇ ਲਾਗੇ ਬੈਠੀ ਤੇ ਕੱਪੜੇ ਜੁੜ ਗਏ ਆ, ਥੋੜੇ ਜਿਹੇ ਕੱਪੜੇ ਜੋੜ ਕੇ ਮੈਂ ਢੋਹ 'ਚ ਰੱਖਤੇ ਆ, ਤੇ ਮੈਂ ਕਿਹਾ ਚੱਲ ਚਾਹ ਘੁੱਟ ਬਣਾ ਦਿੰਨੀ ਆ। ਮਾਰ ਲਓ ਆਵਾਜ਼, ਮੈਂ ਚਾਹ ਘੁੱਟ ਬਣਾਉਣੀ ਆ।
ਨੀ ਛੱਡ ਨੀ ਪਰਾਂ, ਜਾਣਦੇ ਉਹਨੂੰ, ਚਾਹ ਬਣਾਉਣੀ ਆ ਇੱਥੇ। ਤੈਨੂੰ ਪਤਾ ਵੀ ਹੈਗਾ ਉਹ ਕੀ ਕੁਛ ਕਰਦੀ ਫਿਰਨ ਡਈ ਆ। ਮੇਰੀ ਗੱਲ ਸੁਣ, ਮੈਂ ਗਈ ਸੀ ਉਹਨਾਂ ਦੇ ਘਰ ਤੇ ਨੀਤ ਦੀ ਮੰਮੀ ਪਤਾ ਕੀ ਕਹਿਣ ਡਈ ਸੀ?
ਹਾਂਜੀ।
ਚਾਚੀ ਪਤਾ ਨਹੀਂ ਉੱਥੇ ਤੇਰੀਆਂ ਕਿਹੜੀਆਂ ਕਿਹੜੀਆਂ ਭੰਡਰੀਆਂ ਕਰਦੀ ਫਿਰਦੀ ਓ। ਹੈਂ, ਉਹਨੇ ਮੈਨੂੰ ਸਗੋਂ ਪੁੱਛਿਆ, ਕਹਿੰਦੀ ਤੁਹਾਡੀ ਵਹੁਟੀ ਏਦਾਂ ਕਰਦੀ ਆ?
ਨਹੀਂ ਦੀ ਮੰਮੀ ਕਹਿਣ ਡਈ।
ਤੇ ਹੋਰ ਤੂੰ ਉਹਨੂੰ ਚਾਵਾਂ ਪਿਉਂਦੀ ਫਿਰਦੀ ਆਂ ਅੰਦਰ ਵਾੜ ਕੇ, ਇਹਨੂੰ ਘਰ ਨਾ ਵੜਨ ਦਿਆ ਕਰ। ਮੈਂ ਤੈਨੂੰ ਦੱਸਾਂ, ਜਦੋਂ ਆਉਂਦੀ ਹੁੰਦੀ ਆ ਨਾ, ਇਹਨੂੰ ਮੁੜਦੇ ਪੈਰੀ ਭਜਾ ਦਿਆ ਕਰ ਤੇ ਹੈਨੀ ਘਰ ਆਊਗੀ ਤੇ ਫੇਰ ਆ ਜਾਈਂ।
ਪਰ ਦੀਦੀ, ਚਾਚੀ ਨੇ ਤਾਂ ਕਦੇ ਕੋਈ ਮੇਰੇ ਨਾਲ ਮਾੜੀ ਗੱਲ ਨਹੀਂ ਕੀਤੀ। ਉਹ ਤਾਂ ਜਦੋਂ ਵੀ ਕੋਈ ਦਿੰਦੇ ਨਾ ਸਲਾਹ ਚੰਗੀ ਦਿੰਦੇ ਆ, ਉਹਨਾਂ ਨੇ ਕਦੇ ਕਿਸੇ ਦੀ ਕੋਈ ਮਾੜੀ ਨਿੰਦਿਆ ਵੀ ਨਹੀਂ ਕੀਤੀ।
ਨੀ ਮੇਰੀ ਗੱਲ ਸੁਣ, ਸ਼ਰੀਕਾ ਜਿਹੜਾ ਸ਼ਰੀਕਾ ਹੀ ਹੁੰਦਾ ਵਾ, ਇਹ ਵਿੱਚੋਂ ਇੱਕ ਨਹੀਂ ਹੁੰਦਾ ਸਾਡੇ ਨਾਲ ਕਦੀ ਵੀ, ਠੀਕ ਆ ਨਾ? ਤੇ ਹੈਨਾ ਤੇ ਇੰਨਾ ਯਕੀਨ ਨਹੀਂ ਕਰੀਦਾ ਹੁੰਦਾ। ਇੰਨਾ ਯਕੀਨ ਉਹਨਾਂ ਤੇ ਕਰੇਂਗੀ ਨਾ ਤੇ ਅਗਲੇ ਨੇ ਸਾਡਾ ਘਰ ਪਾੜਨਾ ਆ। ਕੋਈ ਪਤਾ ਨਹੀਂ ਆ, ਆ ਜਿਹੜੀ ਤੇਰੀ ਮੇਰੀ ਲੜਾਈ ਹੁੰਦੀ ਆ, ਇਹੋ ਹੀ ਨਹੀਂ ਵਿੱਚੋਂ ਵਿੱਚ ਕਰਾਉਣ ਡਈ, ਕੋਈ ਪਤਾ ਇਹ ਗੱਲ ਦਾ?
ਪਰ ਦੀਦੀ, ਚਾਚੀ ਨੇ ਮੇਰੇ ਲਾਗੇ ਤਾਂ ਕਦੇ ਚਲੋ ਕੋਈ ਗੱਲ ਕੀਤੀ ਨਹੀਂ ਹੈ, ਤੇ ਜੇ ਤੁਹਾਡੇ ਲਾਗੇ ਕਰਦੇ ਤੁਸੀਂ ਉਸੇ ਵੇਲੇ ਜਵਾਬ ਦਿਓ। ਤੁਸੀਂ ਇੱਕ ਵਾਰੀ ਅਗਲੇ ਨੂੰ ਜਵਾਬ ਦੋਗੇ ਨਾ ਤਾਂ ਅਗਲੇ ਦੀ ਹਿੰਮਤ ਨਹੀਂ ਹੈ ਤੁਹਾਨੂੰ ਮੁੜ ਕੇ ਫਿਰ ਕੋਈ ਗੱਲ ਕਰ ਸਕੇ।
ਨਹੀਂ, ਮੈਂ ਉਹਨੂੰ ਕਾਹਦਾ ਜਵਾਬ ਦੇਵਾਂ ਜਦੋਂ ਅਗਲੀ ਗੱਲਾਂ ਹੀ ਆਪਣੀ ਨੂੰਹ ਨਾਲ ਕਰਕੇ ਆਉਂਦੀ ਆ ਘਰ, ਇਹ ਦੱਸਦੀ ਆ ਉਹਨੂੰ ਜਾ ਕੇ ਸਾਰਾ ਕੁਛ ਸਾਡੇ ਘਰੋਂ ਸੁਣ ਗਿਣ ਜਾਂਦੀ ਆ ਤੇ ਉੱਥੇ ਜਾ ਕੇ ਆਪਣੀ ਨੂੰਹ ਨੂੰ ਦੱਸਦੀ ਆ ਤੇ ਨੂੰਹ ਉਹਦੀ ਗਾੜੀ ਕੀ ਪਤਾ ਕਿਹਨੂੰ ਕਿਹਨੂੰ ਦੱਸਦੀ ਆ। ਸਾਰੇ ਪਿੰਡ ਵਿੱਚ ਤੇਰੀ ਭੰਡਣੀ ਹੋ ਜਾਣੀ ਆ, ਮੈਂ ਤੈਨੂੰ ਦੱਸਾਂ। ਤੇ ਚੁੱਪ ਕਰਕੇ ਨਾ ਇਹਦੇ ਲਾਗੇ ਬਹਿਣਾ ਹਟ ਜਾ।
ਪਰ ਦੀਦੀ, ਬੰਦਾ ਬੇਕਸੂਰ ਹੁੰਦਿਆਂ ਵੇਖ ਲਓ ਇੰਨੀਆਂ ਗੱਲਾਂ ਸੁਣਨੀਆਂ ਪੈਂਦੀਆਂ ਵਾ। ਜੇ ਅਸੀਂ ਇੱਕ ਵਾਰੀ ਨਾ ਨਾ ਇਹਨਾਂ ਦਾ ਮੂੰਹ ਭੰਨਿਆ ਤੇ ਇਹਨਾਂ ਨੇ ਦੁਬਾਰਾ ਫੇਰ ਉਹ ਗੱਲ ਕਰਨੀ ਹੈ। ਤੁਸੀਂ ਬਹੋ ਤੇ ਮੈਂ ਹੁਣੇ ਚਾਚੀ ਨੂੰ ਪੁੱਛ ਕੇ ਆਉਂਦੀ।